ਜੀਵ ਲੋ ਬੁੰਜਾਣੋ ਯਾਰੇ ਸ਼੍ਰਵਣ ਕੁਮਾਰ ਨੂੰ ਨੇ ਆ ਜੀਵ ਰੇ ਲੀਦੇ ਲੋ ਯਾਰੇ ਸ਼੍ਰਵਣ ਕੁਮਾਰ ਨੇ ਨੇ ਅંધੋ ਨੇ ਅੰਧੀਏ ਨੇ ਸੁਰਤੇ ਚੜੇ ਦੇਣੁਰ ਦਿਦੇ ਲੋ ਰਾਜਾ ਦਸ਼ਰਥ ਜਾਣੇ ਤੈਨੂੰ ਰੇ ਦਿੱਦੇ ਮੈਂ ਇਹ ਰਾਜਾ ਦਸ਼ਰਥ ਜਾਣੇ ਪੁੱਤਰ ਰਾਮ ਨੂੰ ਖੋਲਿਉ ਪੜੇ ਛੇ ਕਰੇ ਲਾ ਕਰਮ ਨਾ ਬਦਲਾ ਦੇਵਾ ਤੋਂ ਪੜੇ ਇਹ ਜਿ ਦੇਵਾ ਤੋਂ ਪੜੇ સૌને નડે છે કરેલા કર્મ ના બદલા દેવા તો પડે